ਜੀ ਮੈਂ ਰినਤ ਮਾਂ ਤੇ ਤੁਸੀਂ ਦੇਖ ਰਹੇ ਹੋ ਆਜ਼ਾਦ ਸੋਚ ਗੱਲ ਕੀਤੀ ਜਾਵੇ ਅੱਜ ਦੀ ਨੌਜਵਾਨ ਪੀੜ੍ਹੀ ਦੀ ਤਾਂ ਉਹਨਾਂ ਦਾ ਜਿਹੜਾ ਲਾਈਫ ਸਟਾਈਲ ਆ ਉਹ ਬਦਲਦਾ ਜਾ ਰਿਹਾ ਲੋਕਾਂ ਦਾ ਖਾਣ ਪੀਣ ਬਦਲਦਾ ਜਾ ਰਿਹਾ ਰਹਿਣਾ ਸੈਣਾ ਬਦਲਦਾ ਜਾ ਰਿਹਾ ਜਿਸ ਦੇ ਚੱਲਦੇ ਅੱਜ ਕੱਲ ਦੇ ਜਿਹੜਾ ਬਾਹਰੀ ਖਾਣਾ ਉਹ ਲੋਕਾਂ ਨੂੰ ਅਨੇਕਾਂ ਬਿਮਾਰੀਆਂ ਤੋਂ ਪੀੜਤ ਕਰ ਰਿਹਾ ਆਏ ਦਿਨ ਕੋਈ ਨਾ ਕੋਈ ਬਿਮਾਰੀ ਜਿਹੜੀ ਕਿ ਨਵੀਂ ਚੱਲ ਰਹੀ ਹੈ ਜਿਸ ਕਰਕੇ ਇਸ ਦੇ ਨਾਲ ਲੋਕ ਵੀ ਜੜੇ ਲਿਪੇਟ ਦੇ ਵਿੱਚ ਆਉਂਦੇ ਨੇ ਕਿਉਂਕਿ ਲੋਕਾਂ ਦਾ ਖਾਣ ਪੀਣ ਦਾ ਸਟਾਈਲ ਬਦਲ ਚੁੱਕਿਆ ਆ ਪੰਜਾਬੀ ਖਾਣਾ ਛੱਡ ਕੇ ਲੋਕਾਂ ਦੇ ਵੱਲੋਂ ਫਾਸਟ ਫੂਡ ਨੂੰ ਜ਼ਿਆਦਾ ਤਰਜੀਹ ਦਿੱਤੀ ਜਾਂਦੀ ਹੈ ਹਮੇਸ਼ਾ ਹੀ ਜਿਹੜਾ ਫਾਸਟ ਫੂਡ ਹੈ ਉਹ ਸਿਹਤ ਨੂੰ ਲੈ ਕੇ ਬੇहद ਹਾਨੀਕਾਰਕ ਹੈ ਕਿਉਂਕਿ ਇਹ ਸਿਹਤ ਦੇ ਵਿੱਚ ਅਨੇਕਾਂ ਜਿਹੜੇ ਕਿ ਬਿਮਾਰੀਆਂ ਪੈਦਾ ਕਰਦਾ ਦੂਜੇ ਪਾਸੇ ਵਿਸ਼ਵ ਐ AIDS ਦਿਵਸ ਦੇ ਮੌਕੇ ਜਿਹੜੇ ਸਿਹਤ ਮੰਤਰੀ ਨੇ ਡਾਕਟਰ ਬਲਵਿੰਦਰ ਸਿੰਘ ਤਾਂ ਉਹਨਾਂ ਦੇ ਵੱਲੋਂ ਖਾਸ ਜਿਹੜੀ ਕਿ ਇਸ ਮੌਕੇ ਦੇ ਉੱਤੇ ਗੱਲਬਾਤ ਕੀਤੀ ਹੈ ਚਰਚਾ ਕੀਤੀ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਲੋਕਾਂ ਦਾ ਉਹ ਜਿਹੜਾ ਲਾਈਫ ਸਟਾਈਲ ਬਦਲਦਾ ਜਾ ਰਿਹਾ ਇਸ ਲਾਈਫ ਸਟਾਈਲ ਦੇ ਬਦਲਣ ਦੇ ਨਾਲ ਲੋਕਾ ਜਿਹੜੇ ਕਿ ਸਿਹਤ ਪੱਖੋਂ ਉਹ ਸਹੀ ਨਹੀਂ ਹੈਗੇ ਕਿਉਂਕਿ ਦੇਖਿਆ ਜਾ ਰਿਹਾ ਜਿਹੜੀ ਅਜ ਦੀ ਜਨਰੇਸ਼ਨ ਹੈ ਉਹਨਾਂ ਦਾ ਜਿਹੜਾ ਇਮਿਊਨਿਟੀ ਸਿਸਟਮ ਆ ਉਹ ਵੀ ਵੀਕ ਹੁੰਦਾ ਜਾ ਰਿਹਾ ਹੈ ਬੀਪੀ ਸ਼ੂਗਰ ਖੂਨ ਦਾੜਾ ਇਹ ਲੋਕਾਂ ਦੇ ਵਿੱਚੋਂ ਆਮ ਹੋ ਚੁੱਕਿਆ ਕਿਉਂਕਿ ਸਾਰਾ ਕੁਝ ਜਿਹੜਾ ਕਿ ਲਾਈਫ ਸਟਾਈਲ ਦੇ ਉੱਤੇ ਆ ਜੇਕਰ ਸਾਡਾ ਖਾਣ ਪੀਣ ਸਹੀ ਹੋਏਗਾ ਤਾਂ ਸਾਡੀ ਸਿਹਤ ਵੀ ਸਹੀ ਹੋਗੀ ਜਿਸ ਨੂੰ ਲੈ ਕੇ ਸਿਹਤ ਮੰਤਰੀ ਦੇ ਵੱਲੋਂ ਸਿਹਤ ਨੂੰ ਲੈ ਕੇ ਕਾਫੀ ਜਿਹੜੀ ਕਿ ਜਾਣਕਾਰੀ ਸਾਂਝੀ ਕੀਤੀ ਗਈ ਹੈ ਅ ਵਿਸ਼ਵ ਏਡਜ਼ ਦਿਵਸ ਦੇ ਮੌਕੇ ਆਉ ਜਾਣਦੇ ਆ ਵੈਰੀ ਗੁੱਡ ਮਾਰਨਿੰਗ ਟੂ ਆਲ ਆਫ ਯੂ ਇਹਦਾ ਮਤਲਬ ਤੁਹਾਨੂੰ ਪੰਜਾਬੀ ਨਹੀਂ ਆਉਂਦੀ ਉਹ ਪੰਜਾਬੀ ਸਮਝਦੇ ਸਾਰੇ ਜਿਹਨਾਂ ਨੂੰ ਪੰਜਾਬੀ ਨਹੀਂ ਆਉਂਦੀ ਹੱਥ ਖੜਾ ਕਰਿਓ ਯਾਰ ਥੋੜੇ ਜਿਹਾ ਬੱਚੇ ਆ ਗਿਆ ਕੋਈ ਨਹੀਂ ਖੜੇ ਡੋਨਟ ਹੈਜ਼ਿਟੇਟ ਜਿਹਨਾਂ ਨੂੰ ਨਹੀਂ ਆਉਂਦੀ ਹੱਥ ਖੜਾ ਕਰ ਦਿਓ ਥੋੜੇ ਜਿਹਾ ਆ ਗਿਆ ਬੱਚੇ ਯੂ ਆਰ ਫਰਮ ਪੰਜਾਬ ਜਿਹੜੇ ਪੰਜਾਬ ਤੋਂ ਉਹਨਾਂ ਨੂੰ ਪੰਜਾਬੀ ਨਹੀਂ ਆਉਂਦੀ ਉਹ ਤੁਹਾਨੂੰ ਹੱਥ ਖੜਾ ਕਰ ਹੁਣ ਕਿਸੇ ਨੇ ਨਹੀਂ ਕੀਤਾ ਜਾਨੀ ਸੋ ਅੱਜ ਵਰਲਡ ਐids ਡੇ ਇਹ ਡੇ ਕੋਈ ਵੀ ਜਦੋਂ ਆਪਾਂ ਡੇ ਕਹਿੰਦੇ ਆ ਉਹਦਾ ਮਕਸਦ ਇਹ ਹੁੰਦਾ ਕਿ ਆਪਾਂ ਉਸ ਇਸ਼ੂ ਬਾਰੇ ਉਸ ਬਿਮਾਰੀ ਵਾਸਤੇ ਵਿਚਾਰ ਵੰਡਦਰਾ ਕਰੀਏ ਤੇ ਉਹਦੇ ਵਿੱਚ ਸਟੇਕ ਹোলਡਰਸ ਗਵਰਨਮੈਂਟ ਇਸ ਵਨ ਜਿਹਨੂੰ ਮੈਂ ਰਿਪਰੈਜ਼ੈਂਟ ਕਰ ਰਿਹਾ ਔਰ ਸਾਡੇ ਉਹਦੇ ਚ ਇੱਕ ਬਹੁਤ ਵੱਡਾ ਸਟਰਕਚਰ ਹੁੰਦਾ ਜਿਸ ਤਰ੍ਹਾਂ ਤੁਹਾਡਾ ਯੂਨੀਵਰਸਿਟੀ ਦਾ ਸਾਡੇ ਨਾਲ ਗੁਰਵਿੰਦਰ ਸਿੰਘ ਬਾਰਾ ਜੀ ਹੈ ਸਾਡੇ ਅਨਸ਼ਾਮ ਥੋਰੀ ਜੀ ਆਈਐਸ ਹੀ ਇਸ ਦਾ ਮਿਸ਼ਨ ਡਾਇਰੈਕਟਰ ਫਾਰ ਥਿਸ ਪੰਜਾਬ ਸਟੇਟ ਐਡਸ ਕੰਟਰੋਲ ਸੁਸਾਇਟੀ ਔਰ ਇਹਦੇ ਨਾਲ ਨਾਲ ਤੁਹਾਡੇ ਸੰਜੀਤ ਜੀ ਹੈ ਜਿਹੜੇ ਵਾਈਸ ਚਾਂਸਲਰ ਹੈ ਔਰ ਸਾਡੇ ਵੱਲ ਵਿਸ਼ਾਲ ਕਰਕ ਜੀ ਪਵਨ ਰੇਖਾ ਰੇਖਾ 베ਰੀ ਜੀ ਬਹੁਤ ਵੱਡਾ ਸਾਡਾ ਡਾਕਟਰ ਸਰਵੀ ਆਪਣਾ ਸਰਵੀ ਜੀ ਤੋਂ ਆਏ ਨਹੀਂ ਮੇਰੇ ਖਿਆਲ ਨਾਲ ਜੀ ਮੌਦੀ ਸੇ ਸ਼ੀ ਇਜ਼ ਦਾ ਸੀਜੀਐਮ ਡਾ ਰੋਸ਼ਨੀਤਾ ਜੀ ਹੈ ਡਾਕਟਰ ਸੁਖਵਿੰਦਰ ਕੌਰ ਹੈ ਡਾਕਟਰ ਹਰਪ੍ਰੀਤ ਹੈ ਡਾਕਟਰ ਮੀਨੂ ਹੈ ਔਰ ਮਾਰੇ ਦੋ ਸਿਵਲ ਸਰਜਨਸ ਹੈ ਮੋਗਾ ਐਂਡ ਹੁਸ਼ਿਆਰਪੁਰ ਇਹਦੇ ਨਾਲ ਨਾਲ ਯੂਨੀਵਰਸਿਟੀ ਦੀ ਸਾਰੀ ਫੈਕਲਟੀ ਹੈ ਔਰ ਸਭ ਤੋਂ ਜ਼ਿਆਦਾ ਜ਼ਰੂਰੀ ਸਾਡੀ ਜੈਨ ਜੀ Uh, I see a lot of white coats, so uh, I understand that uh, you don't have a medical college, so most of you are paramedics, right? Nursing and other students? Hai? Hai, yes, healthcare professionals are uh. hai. Te, healthcare professionals, they should be well informed uh, about all these issues. So, any one of you, what is the principal mode of spread of HIV AIDS in Punjab? Any Anybody? थोड़ा छोटे वाला माइक दे दो जी उन्होंने एनी बॉडी सब तो ज्यादा के होंगी चार दस जी घनश्याम थोरी जी ने कोई दसेगा जी कोई बच्चा नो बॉडी इज कॉन्फिडेंट दैट नॉट ए गुड साइन एवरी बॉडी शुड बी एबल टू टेल किसी भी माइक फटा दी सब तो ज्यादा कॉमन है दो नंबर केड़ा तीन तेड़ा चार से कि लाइक दैट हाउ मैनी ऑफ यू रीड न्यूज पेपर एवरीडे हथ खड़ा करियो जो रोज़ कोई ना कोई अखबार पढ़ते है जी अखबार नहीं पढ़ते अच्छा जी हाँ हाँ दो जी उन्होंने माइक दो कोई नहीं बेटा इफ यू आर रोंग ड मैटर जे ती इे गलती करोगे कोई अर्ज नहीं है बट इफ यू डोंट डू समॉल मिसटेक्स दैन यू डू बिग मिसटेक्स हाँ जी हाँ जी. and secondly sharing of infected needles ah. another thing called of... okay that's very that's very true at the national level that's very true at the international level but i'm very sorry and disturbed to say ke punjab de vich jada principal mode of spread that is sharing of needles the okay? jada ek number te aa gaya one jada unprotected sex no dooje number te chadta ਇੱਕ ਤਾਂ ਬੱਚਿਓ ਤੁਸੀਂ ਸਾਰਿਆਂ ਨੇ ਘੱਟੋ ਘੱਟ ਵੀ ਆਈ वुਡ ਸੇ ਕਿ ਇੱਕ ਇੰਗਲਿਸ਼ ਡੇਲੀ ਇੱਕ ਹਿੰਦੀ ਔਰ ਇੱਕ ਪੰਜਾਬੀ ਤਿੰਨ ਅਖਬਾਰਾਂ ਜ਼ਰੂਰ ਆਪਣੇ ਅਵੇਲੇਬਲ ਹੁੰਦੀਆਂ ਜੀ ਕਾਲਜ ਹੌਸਟਲ ਚ ਅਵੇਲੇਬਲ ਕਰਾਓ ਯੂ ਮਸਟ ਰੀਡ ਦਾ ਨਿਊਜ਼ਪੇਪਰਸ ਹਾਊ ਮੈਨੀ ਆਫ ਯੂ ਚੈੱਕ ਦਾ 에ਅਰ ਕੁਆਲਿਟੀ ਇੰਡੈਕਸ ਹਾਊ ਮੈਨੀ ਆਫ ਯੂ ਆਰ ਅਵੇਅਰ ਕਿ ਵਾਟ ਇਜ਼ ਦਾ 에ਅਰ ਕੁਆਲਿਟੀ ਆਫ ਇੰਡੈਕਸ ਆਫ ਯੋਰ ਸਿਟੀ ਕਿੰਨਾ ਕਨੂੰ ਪਤਾ ਹੈਗਾ ਜੀ ਨਹੀਂ ਪਤਾ ਸੋ ਦਾ 에ਅਰ ਯੂ ਆਰ ਬਰੀਥਿੰਗ the water you drink the food you consume you should be aware ਤੁਹਾਡੀ ਜਿਹੜੀ ਹੈਲਥ ਹੈ ਉਹ ਇਹਨਾਂ ਤੇ ਡਿਪੈਂਡ ਕਰਦੀ ਆ ਪਲੱਸ ਯੂਅਰ ਤੁਸੀਂ ਕੋਈ ਫਿਜ਼ੀਕਲ ਐਕਟੀਵਿਟੀ ਕਰਦੇ ਹੋ ਸਪੋਰਟਸ ਖੇਡਦੇ ਹੋ ਨਹੀਂ ਕਰਦੇ ਹੋ ਸਟ्रेस ਕਿੰਨਾ ਕਰਦੇ ਹੋ ਸੋ ਆਹਾਰ ਤੇ ਵਿਹਾਰ ਇਹ ਹਰ ਇੱਕ ਬੱਚੇ ਨੂੰ ਪਤਾ ਹੋਣਾ ਚਾਹੀਦਾ ਇੱਕ ਨਾ ਵੀਸੀ ਸਾਹਿਬ ਤੁਸੀਂ ਜੋ ਮੇਕ ਇਟ ਅ ਪੁਆਇੰਟ ਕਿ ਜਿਹੜੇ ਜਿਹੜੇ ਬੱਚਾ ਨੇ ਵਾਈਟ ਕੋਟ ਪਾਇਆ ਨਾ ਜੀ before the complete your graduation they should all learn advanced life support als theek hai ji there uh, you see a lot of uh, youngsters are suffering from heart attack sudden cardiac arrest dekha hai tusi ek kudi mari si jedi dancing kar rahi si ohda pata hai tonu ji sudden cardiac death han si diet banda cricket khel reha died on the ground comedian ਸਰਡਨ ਕਾਰਡੀਕ ਡੈਥ ਕੀ ਹੋ ਰਿਹਾ ਹਾਰਟ ਨੂੰ ਆਪੇ ਨੂੰ ਵਾਟ ਇਜ਼ ਰੌਂਗ ਸਮਥਿੰਗ ਇਜ਼ ਰੌਂਗ ਇਨ ਯੂਅਰ ਡਾਈਟ ਇਨ ਯੂਅਰ ਲਾਈਫਸਟਾਈਲ ਸਟ੍ਰੈਸ ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਸੋ ਵੀ ਆਰ ਮੇਕਿੰਗ ਇਟ ਅ ਪੁਆਇੰਟ ਕਿ ਸਾਡੇ ਕੋਲੇ ਵੀ ਹੈਵ ਅਬਾਊਟ 2 ਮਿਲੀਅਨ ਸਟੂਡੈਂਟਸ ਜਿਹੜੇ ਕਾਲਜ ਜਾਂ ਹਾਇਰ ਹਾਇਰ ਸਕੂਲਸ ਹਾਇਰ ਕੰਟਰੀ ਸਕੂਲਸ ਆ ਗਿਆ ਬਈ ਪ੍ਰਾਇਮਰੀ ਬੜਾ ਨੂੰ ਛੱਡ ਰਿਹਾ ਦੈਨ ਇਟ ਕਮਸ 3 ਮਿਲੀਅਨ ਸੋ ਇਫ ਯੂ ਹੈਵ 2 ਮਿਲੀਅਨ ਸਟੂਡੈਂਟਸ ਜਿਨ੍ਹਾਂ ਨੂੰ ਇਹ ਪਤਾ ਹੈ ਕੀ ਐਚ ਆਈ ਵੀ ਐਡਸ ਹੈਪਟਾਈਟਿਸ ਕਿਦਾਂ ਸਪਰੈਡ ਕਰਦੇ ਆ ਵਟ ਆਰ ਨੋਨ ਕਮਿਊਨੀਕੇਬਲ ਡਿਜ਼ੀਜ਼ਸ ਵਟ ਆਰ ਵੈਕਟਰ ਬੋਰਨ ਡਿਜ਼ੀਜ਼ਸ ਵਟ ਇਜ਼ ਫਰਸਟ ਏਡ ਵਟ ਆਰ ਲਾਈਫ ਸਕਿਲਸ ਤੇ ਜੇ ਅਸੀਂ ਇਹ ਵਾਲੀਆਂ ਗੱਲਾਂ ਜਿਹੜਾ ਕੋਈ ਵੀ ਗ੍ਰੈਜੂਏਸ਼ਨ ਕਰਦਾ ਹੈ ਨਹੀਂ ਅਦਰ ਗ੍ਰੈਜੂਏਟ ਦੇ ਸ਼ੁੱਡ ਨੋ ਬੇਸਿਕ ਲਾਈਫ ਸਪੋਰਟ ਕਾਰਡੀਕਲ ਸਿਚੁਏਸ਼ਨ ਉਹਨਾਂ ਨੂੰ ਵੀ ਆਣੀ ਚਾਹੀਦੀ ਦੇ ਸ਼ੁੱਡ ਨੋ ਇੰਟੂਬੇਸ਼ਨ ਤੇ ਇਹਦੇ ਵਾਸਤੇ ਜਿਹੜੀ ਪੰਜਾਬ ਸਰਕਾਰ ਹੈ ਸੋ ਵੀ ਆਰ ਗoing ਟੂ ਸਟਾਰਟ ਓਪਨ ਕਲਾਸਰੂਮ ਫਾਰ ਡਾਕਟਰਸ Uh, medical students and for uh, uh, other medical professional, uh, you can all join that. So as process, we are in the process of finalizing that. Now coming back to HIV aids, there issues कुछ कंट्रीज ने पर्टिकुलरली यूनाइटेड स्टेट विच वॉज द बिगेस्ट लैंडर सो दे हैव स्टॉप फंडिंग ऑल जिन्हें भी डबल्यू एच ओके प्रोजेक्ट के प्रोजेक्ट उन्होंने फंडिंग यूनिलेटरली बंद करती है इवन एनवायरमेंट हैव यू हर्ड अबाउट कॉप थर्टी कॉन्फ्रेंस ऑफ पार्टीज थर्टी सुनी है किसी भी स्टूडेंट ने नहीं सुनिया बेटा इट्स नॉट ए गुड वोमन दिस इज कॉन्फ्रेंस ऑफ पार्टी इट्स ए यू एन इनिशियेटिव ਜਿਹਦੇ ਵਿੱਚ ਰੀਸੈਂਟਲੀ ਬ੍ਰਾਜ਼ੀਲਸ ਹੋਈ ਸੀ ਇਹ ਠੀਕ ਹੈ ਉਹਦੇ ਵਿੱਚ ਸਾਰੇ ਦੁਨੀਆ ਦੀ ਦੇਖੋ ਕਾਨਫਰੈਂਸ ਹੋ ਗਈ ਆ ਇਫ ਦਾ ਮੈਡੀਕਲ ਸਟੂਡੈਂਟਸ ਆਰ ਨਾਟ ਅਵੇਅਰ ਆਮ ਨਾਟ ਸ਼ੋਰ ਇਫ ਦਾ 올 ਦਾ ਫੈਕਲਟੀ ਇਜ਼ ਅਵੇਅਰ ਆਮ ਆਈ ਆਮ ਆਈ ਥਿੰਕ ਇਵਨ ਦਾ ਫੈਕਲਟੀ ਇਜ਼ ਨਾਟ ਅਵੇਅਰ ਆ ਵਾਂਟ ਆਸਕ ਥਮ ਸੋ ਸਾਡੇ ਮੈਂ ਡਾਕਟਰਸ ਦੀ ਮੀਟਿੰਗ ਤੇ ਗਿਆ ਸੀਗਾ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਵਰ ਨਾਟ ਅਵੇਅਰ ਕਿਥੇ ਹੋ ਰਹੀ ਆ ਕੀ ਇਹਦਾ ਮਕਸਦ ਹੈ ਹਾਊ ਮਨੀ ਪੀਪਲ ਕੋਵਿਡ ਕਿਲ maybe half a million. how many people polluted air kills every year? more than 3 million. Um, 1.5 million. three times more. so people are not bothered about it. if the students are not aware, the policies depends on there is something called public pressure or the public response or your expectation. so well-informed citizen, it's very important for hiv if people are aware, दिस इज ए डिजीज ट्रीटमेंट अवेलेबल हैर थिंकिंग समथिंग एंड पर्टिकुलरली वैन यू आर कम इंग डाउन ऑन स्टेयर ਇਦੇ ਨਾਲ ਜਿਹੜਾ ਹੈਗਾ ਸਪੈਸ਼ਲੀ ਡਰੱਗਸ ਦਾ ਵੀ ਸੇਮ ਹੈਗਾ ਸੋ ਦ ਬਿਗੇਸਟ ਪ੍ਰੋਬਲਮ ਇਜ਼ ਸਟੈਗਮਟਾਈਜ਼ਡ ਵਿਦ ਥਿਸ ਜਿਹਨੂੰ ਹੋ ਜਾਂਦਾ ਕਿਸੇ ਨੂੰ ਦੱਸਦਾ ਨਹੀਂ ਆਉਂ ਔਰ ਫਿਰ ਉਹਦੀ ਫੈਮਿਲੀ ਵੀ ਉਹਨੂੰ ਦੱਸ ਦੇਦੀ ਨਹੀਂ ਕਿਸੇ ਨੂੰ ਐਂਡ ਦੈਨ ਯੂ ਲੈਂਡ ਇਨਟੂ ਅ ਬਿਗਰ ਪ੍ਰੋਬਲਮ ਕਿ ਤੁਸੀਂ ਉਹਦੀ ਸ਼ਾਦੀ ਕਰ ਦਿੰਦੇ ਹੋ ਇੱਕ ਹੋਰ ਜ਼ਿੰਦਗੀ ਗਈ ਨਾਲ ਤੇ ਉਸ ਤੋਂ ਬਾਅਦ ਡਿਸਕਵਰ ਹੁੰਦਾ ਫਿਰ ਮਰਾਇਤਲ ਡਿਸਕਾਰਡ ਹੁੰਦੇ ਆ ਕਿ ਮੇਰੀ ਜ਼ਿੰਦਗੀ ਬਰਬਾਦ ਕਰਤੀ ਮੈਨੂੰ ਦੱਸਿਆ ਨਹੀਂ ਐਂਡ ਆਈ ਥਿੰਕ ਜਦੋਂ ਕੁੰਡਲੀ ਮਲਾਂਦੇ ਆ ਸੋ ਇਟਸ ਵੈਰੀ ਇੰਪੋਰਟੈਂਟ ਦਟ ਜਿਹੜੇ ਯੰਗਸਟਰਸ ਆ ਉਦੋਂ ਇਹ ਵੀ ਦੇਖ ਲੈਣਾ ਚਾਹੀਦਾ ਕਿ ਐਚ ਆਈ ਵੀ ਹੈਪੇਟਾਈਟਸ ਵੀ ਦੋਨੋਂ ਦੋਨੋਂ ਨੂੰ ਕਰਾਉਣਾ ਚਾਹੀਦਾ ਤਾਂ ਉਹਨਾਂ ਨੂੰ ਕਰਾਉਣਾ ਚਾਹੀਦਾ ਔਰ ਐਂਡ ਇਟਸ ਯੂਅਰ ਰਿਸਪੌਂਸਿਬਿਲਟੀ ਯੂਅਰ ਰਾਈਟ ਇਜ਼ ਜਿਹੜਾ ਤੁਹਾਡੀ ਰਾਈਟ ਬੇਸਡ ਅਪਰੋਚ ਵੀ ਆ ਯੂਅਰ ਹੈਲਥ ਇਜ਼ ਯੂਅਰ ਰਾਈਟ ਇਟਸ ਦਾ ਰਿਸਪੌਂਸਿਬਿਲਟੀ ਆਫ ਦਾ ਗਵਰਨਮੈਂਟ ਗਵਰਨਮੈਂਟ ਇਜ਼ ਡੂਇੰਗ ਇਟਸ ਓਨ ਬਿਟ ਸਰਕਾਰ ਕਰ ਰਹੀ ਆ ਅਸੀਂ ਤੇ ਮੱਲਾ ਕਲੀਨਿਕ ਬਣਾ ਦਿੱਤੇ ਜਿੱਥੇ ਹਰ ਰੋਜ਼ 70 75000 They get medicines for uh, diseases like hypertension, diabetes, uh, chest diseases, and all that, fever, etc. And for the common diseases, then we have uh, uh, universal availability of uh, essential drugs in our secondary care, that is district hospitals, subdivision, and CLCs. And uh, tertiary care, we are running in hub and spoke. So we are going to start these special courses, and especially uh, for paramedics, we are going to start uh, these special courses in geriatric care. uh, in uh, palliative care ਕ੍ਰਿਟੀਕਲ ਕੇਅਰ ਸੋ ਦੈਟ ਜਿਹੜੇ ਸਾਡੇ ਪੈਰਾਮੈਡਿਕਸ ਹੋਣ ਉਹਨਾਂ ਦੀ ਗਲੋਬਲ ਡਿਮਾਂਡ ਹੋਣੀ ਚਾਹੀਦੀ ਹੈ ਸਾਡੇ ਬੱਚਿਆਂ ਨੂੰ ਚੋਰੀ ਛਿਪੇ ਡਾਂਕੀ ਰੂਟ ਤੋਂ ਜਾਣ ਦੀ ਲੋੜ ਨਹੀਂ ਹੋਣੀ ਚਾਹੀਦੀ ਦੇ ਸ਼ੁੱਡ ਬੀ ਸੋ ਵੈਲ ਟ੍ਰੇਨਡ ਦੈਟ ਇਜ਼ ਦਾ ਏਮ ਕਿ ਸਾਡੇ ਬੱਚੇ ਚੌੜੇ ਹੋ ਕੇ ਸੀਨਾ ਚੌੜਾ ਕਰਕੇ ਜਾਣ ਉਹਨਾਂ ਨੂੰ ਇੱਥੋਂ ਹੀ ਕੈਂਪਸ ਪਲੇਸਮੈਂਟਸ ਹੋਣਗੀਆਂ ਉਹਨਾਂ ਦੀਆਂ ਸੋ ਯੂਨੀਵਰਸਿਟੀਆਂ Uh, they are they are partnering with us and we should be partners in that, giving the uh, state-of-the-art education. hiv aids, that's about the uh, cases which we get almost every year. but people living with hiv aids, that's about uh, 68,000. those who already, you see, once a person is affected with hiv, then he or she is going to live for a long time. or if, if that person takes treatment, then it they can live nearly normal life not a normal life but a nearly normal life so it affects you for rest of your life it stays with you for rest of your life so it's better avoided and it is avoidable to isko bacha ja sakta so if you are aware that how it spreads and you can help others my purpose of coming is uh, here is not i am i am sure that you know it how it spreads and uh, thode kole sara social media jinna thode kole uh, tusi sare use karde ho enu uh, ਉਦਨਾਲ ਤੁਹਾਡੇ ਕੋਲੇ ਅਵੇਅਰਨੈਸ ਦੇ ਟੂਲਸ ਵੀ ਹੈ ਇਟਸ ਅ ਡਬਲ ਐਸਡ ਵੈਪਨ ਇਹ ਮਿਸ ਇਨਫਰਮੇਸ਼ਨ ਵੀ ਬਹੁਤ ਜਲਦੀ ਸਪਰੈਡ ਕਰਦਾ ਔਰ অথਰੀਟੇਟਿਵ ਇਨਫਰਮੇਸ਼ਨ ਜਿਹੜੀ ਹੈਗੀ ਆ ਉਹ ਤੁਹਾਨੂੰ ਲੱਭਣੀ ਪੈਂਦੀ ਆ ਯੂ ਹੈਵ ਟੂ ਸਰਚ ਫਾਰ ਇਟ ਕਿ ਇਹਦੇ ਜਿਹੜੀ ਇਨਫਰਮੇਸ਼ਨ ਹੈਗੀ ਆ ਮਤਲਬ ਉਹ ਸੋਸ਼ਲ ਮੀਡੀਆ ਪਰਿਆ ਪਿਆ ਇਨਫਰਮੇਸ਼ਨ देयर इज ਟੂ ਮੱਚ ਇਨਫਰਮੇਸ਼ਨ ਐਂਡ ਯੂ ਹੈਵ ਟੂ ਸਰਚ ਫਾਰ ਰੀਅਲੀ ਵਾਟ ਇਜ਼ ਔਥੈਂਟਿਕ ਉਹਦੀ ਆ ਤੁਹਾਨੂੰ ਦੇਖਣਾ ਪਵੇਗਾ ਕਿ ਤੁਹਾਡੀਆਂ ਜਿਹੜੀਆਂ ਔਥੈਂਟਿਕ ਵੈਬਸਾਈਟਸ ਹੈਗੀਆਂ ਜਾਂ ਜਿਹੜੇ ਉਹਦੇ ਔਥੈਂਟਿਕ ਇਨਫਰਮੇਸ਼ਨ ਹੈ ਵਿਦ ਐਕਸਪੀਰੀ ਸੋ ਇਹ ਬਹੁਤ ਜ਼ਰੂਰੀ ਹੈ ਤੇ ਤੁਸੀਂ ਜਿਹੜੇ ਯੂ ਆਰ ਦਾ ਪ੍ਰਿਵੀਲੇਜਡ ਵਨ 10% ਬੱਚੇ ਹੋਣਗੇ ਜਿਹੜੇ ਯੂਨੀਵਰਸਿਟੀ ਜਾਂਦੇ ਹੋਣਗੇ ਉਹਨੇ ਕੀ ਹੋਣੇ ਆ ਜੀ ਠੀਕ ਹੈ ਜਿਹੜੇ 90% ਦੇ ਨੀਡ ਯੂਰ ਹੈਲਪ ਠੀਕ ਹੈ ਜੀ ਦੇ ਆਰ ਫਾਈਟਿੰਗ ਯੂ ਸੀ ਦਿਸ ਸਟਿਗਮਾ ਉਹ ਆਪਣੇ ਬਹਿਮਾ ਪਰਮਾ ਦੇ ਵਿੱਚ ਵੀ ਬਹੁਤ ਸਾਰੇ ਲੋਕ ਆ ਜਿਹੜੇ ਉਹ ਬਾਬੇ ਤੋਂ ਫਾਂਡਾ ਕਰਾਣ ਚਲੇ ਜਾਂਦੇ ਆ ਜਾਂ ਹੋਰ ਕਰੀ ਜਾਂਦੇ ਆ ਔਰ ਅਨਫੋਰਚਨਟਲੀ ਜਿਹੜੇ ਆਪਣੇ ਕੰਟਰੀ ਦੇ ਵਿੱਚ ਵੀ ਜਿਹੜਾ ਪ੍ਰੈਜ਼ੈਂਟ ਟ੍ਰੈਂਡ ਹੈਗਾ ਨਾ ਜੀ ਉਹ ਥੋੜਾ ਜਿਹਾ ਮਤਲਬ ਪਛਾਣ ਨੂੰ ਜਾਣ ਵਾਲਾ ਇਟਸ ਨਾਟ ਇਸ ਸੈਂਟੀਫਿਕ ਟੈਂਪਰਮੈਂਟ ਇਟਸ ਅਬਾਊਟ ਸੁਪਰਸਟੀਸ਼ਨ ਮੋਰ ਮਤਲਬ ਆਪਾਂ ਥੋੜਾ ਜਿਹਾ ਉਧਰ ਨੂੰ ਜਾ ਰਹੇ ਆ ਸਾਰਾ ਜਿਹੜਾ ਹੈਗਾ ਉਹਨੂੰ ਵੀ ਥੋੜਾ ਜਿਹਾ ਆਪਾਂ ਨੂੰ ਵਾਸ਼ ਕਰਨ ਦੀ ਲੋੜ ਹੈ ਐਂਡ ਇਹਦੇ ਨਾਲ ਨਾਲ ਜਿਹੜਾ ਹੈਗਾ ਤੁਹਾਡਾ ਜਿਹੜਾ ਰੋਲ ਹੈ ਉਹ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ ਕਿ ਤੁਹਾਡੀ ਪਹਿਲੀ ਜਨਵਰੀ ਹੈ ਕਿ ਤੁਸੀਂ ਆਪਣੇ ਆਪ ਨੂੰ ਪ੍ਰੋਟੈਕਟ ਕਰਨਾ ਬਿੱਟ ਇਨਫੋਰਮੇਸ਼ਨ ਵਿਦ ਨੋਲੇਜ ਯੂ ਕੈਨ ਟਾਕ ਟੂ ਯਰ ਟੀਚਰਸ ਇਟਸ ਵੈਰੀ ਇੰਪੋਰਟੈਂਟ ਕਿ ਰਿਡਿਕ ਸਟੂਡੈਂਟਸ ਦੇ ਗਰੁੱਪਸ ਆ ਹਾਸ ਵਿੱਚ ਡਿਸਕਸ਼ਨ ਕਰਨ ਦੈਨ ਤੁਸੀਂ ਜਿਵੇਂ ਅੱਜ ਮੈਨੂੰ ਇੱਥੇ ਕਿ ਪਤਾ ਲੱਗਿਆ ਗੁਰਵਿੰਦਰ ਬਾਰਾ ਜੀ ਹੀ ਇਸ ਫਰੋਮ ਅ ਵਿਲੇਜ ਬਰੀ ਕਲੋਸ ਟੂ ਮਾਈਨ ਮੈਂ ਵੀ ਇੱਕ ਪਿੰਡ ਚ ਪੈਦਾ ਹੋਇਆ ਸੀ ਮੇਰੇ ਖਿਆਲ ਸਾਡੀ ਦੋਨਾਂ ਦੇ ਟ੍ਰੈਜੈਕਟਰੀ ਸੇਮ ਹੀ ਹੈਗੀ ਆ ਮੈਂ ਤਾਂ ਪ੍ਰਿੰਟ ਵਿਸ ਜੰਮਿਆ ਉੱਥੇ ਬਿਜਲੀ ਵੀ ਨਹੀਂ ਹੁੰਦੀ ਸੀ ਉਦੋਂ ਤੁਹਾਡੇ ਹੁੰਦੀ ਸੀ ਜੀ ਤੁਹਾਡੇ ਪਿੰਡ ਜਦੋਂ ਤੁਸੀਂ ਜੰਮਿਆ ਤੁਸੀਂ ਤਾਂ ਮੇਰੇ ਤੋਂ ਛੋਟੇ ਹੋ ਕਾਫੀ ਤੇ ਬੰਡ ਦੀ ਬਿਜਲੀ ਨਹੀਂ ਹੁੰਦੀ ਸੀ ਸੜਕ ਵੀ ਨਹੀਂ ਹੁੰਦੀ ਸੀ ਔਰ ਕੋਈ বাস ਵੀ ਨਹੀਂ ਜਾਂਦੀ ਹੁੰਦੀ ਸੀ ਤੇ ਉਦੋਂ ਮੈਂ ਕੈਰੋਸਨ ਲਾਪਣਾ ਪੜਿਆ ਖੂਦ ਆ ਪਾਣੀ ਪੀਤਾ ਉਦੋਂ ਹੈਂਡ ਪੰਪਸ ਵੀ ਉਸ ਤੋਂ ਬਾਅਦ ਆਏ ਜਾ ਇਟ ਵਾਸ ਆਮ ਟਾਕ ਅਬਾਊਟ ਸੋ ਉਹਦੇ ਨਾਲ ਉਹਦੇ باوجود ਵੀ ਮਨ ਚ ਸੀਗਾ ਲੇਕਿਨ ਆਈ ਡਿਸਕਵਰ ਟੂ ਥਿੰਗਸ ਕਿ ਤੁਸੀਂ ਜਿਹੜਾ ਤੁਹਾਡਾ ਪ੍ਰੋਫੈਸ਼ਨ ਹੈ ਮੇਰੇ ਟੀਚਰ ਕਹਿੰਦੇ ਹੁੰਦੇ ਸੀ ਮੈਡੀਕਲ ਥਿਸ ਇਸ ਨਾਟ ਅ ਪ੍ਰੋਫੈਸ਼ਨ ਇਟਸ ਅ ਪੈਸ਼ਨ ਸੋ ਇਫ ਯੂਰ ਪ੍ਰੋਫੈਸ਼ਨ ਇਜ਼ ਨਾਟ ਯੂਰ ਪੈਸ਼ਨ ਤਾਂ ਬੈਟਰ ਹੈ ਹੁਣੀ ਚੇਂਜ ਕਰ ਲਓ ਉਹਨੂੰ ਮਤਲਬ ਇਟ ਸ਼ੁੱਡ ਬੀ ਯੂਰ ਪੈਸ਼ਨ ਤੇ ਬਾਕੀ ਸਾਰੀ ਜ਼ਿੰਦਗੀ ਚ ਚੇਜ਼ ਵਰਕ ਨਾਟ ਮਨੀ ਇਫ ਯੂ ਚੇਜ਼ ਵਰਕ ਮਨੀ ਵਿਲ ਚੇਜ਼ ਯੂ ਸ਼ੌਹਰਤ ਵਿਲ ਚੇਜ਼ ਯੂ ਦੇਖ ਲਓ ਇਹ ਤੈਨੂੰ ਯੂਨੀਵਰਸਿਟੀਆਂ ਪੜਾਈ ਬੈਠੇ ਆ ਮੈਂ ਵੀ ਠੀਕ ਹੀ ਆ ਮੰਤਰੀ ਬਣ ਗਿਆ ਜਾ ਕੇ ਕੋਈ ਐਸੀ ਗੱਲ ਤਾਂ ਨਹੀਂ ਆਉਂਦੀ ਠੀਕ ਹੈ ਇੱਕ ਪਿੰਡ ਦੇ ਸਕੂਲ ਚੋਂ ਪੜ੍ਹ ਕੇ ਸੋ ਪਹਿਲਾਂ ਡਾਕਟਰ ਬਣੇ 40 ਸਾਲ ਡਾਕਟਰੀ ਕੀਤੀ ਹਜ਼ਾਰਾਂ ਬੰਦਿਆਂ ਦੇ ਆਪਰੇਸ਼ਨ ਕੀਤੇ ਲੱਖਾਂ ਬੂਟੇ ਲਗਾਏ ਦਰਖਤ ਵੀ ਮੈਨੂੰ ਆਈ ਲਵ ਗਰੋਇੰਗ ਟਰੀਜ਼ ਨਾਟ ਪਲਾਂਟਿੰਗ ਟਰੀਜ਼ ਬਟ ਗਰੋਇੰਗ ਟਰੀਜ਼ ਵੈਲ देयर इज अ डिफरेंस बिटवीन द टू ਸੋ ਸਿਮਿਲਰਲੀ ਤੁਸੀਂ ਯੂਨੀਵਰਸਿਟੀਆਂ ਕੈਨ ਲੀਡ ਬਾਈ ਐਗਜ਼ਾਮਪਲ ਤੇ ਇਹਨਾਂ ਨੇ ਦੱਸਿਆ ਕਿ ਸਾਡੇ ਤੁਹਾਡੇ ਕੋਲੋਂ ਸਵਾ ਕਰੋੜ ਕਮਾਉਣ ਵਾਲੇ ਜੰਮੇ ਆ ਤੇ ਆਈ वुड ਸੇ ਕਿ ਇਹਦੇ ਵਿੱਚ ਬਹੁਤ ਸਾਰੇ ਸਾਇੰਟਿਸਟ ਬਹੁਤ ਸਾਰੇ ਲੀਡਰਸ ਇਨ ਦਾ ਮੈਡੀਕਲ ਫੀਲਡ ਇਨ ਪੋਲੀਟੀਕਲ ਫੀਲਡ ਐਂਡ 올 ਫੀਲਡਸ ਐਂਡ ਸਰਵਿਸਿਜ਼ ਬਹੁਤ سارے ਲੀਡਰਸ ਅਮਰਜ ਹੋਣਗੇ ਮਨੀਜ਼ ਆਰਾਈਟ ਮਨਿਸ ਵਨ ਕੰਪੋਨੈਂਟ ਵਲੋ ਜਿਹਦੇ ਪਿੱਛੇ ਦੁਨੀਆ ਪੱਜਦੀ ਆ ਜਿਹੜੀ ਲੋਕਾਂ ਨੂੰ ਪਾਗਲ ਵੀ ਕਰ ਦਿੰਦੀ ਆ ਬਟ ਇਹਦੇ ਚ देयर विल बी ਮੋਰ ਲੋਟੇਬਲ ਅਚੀਵਮੈਂਟਸ ਆਫ ਦਿਸ ਯੂਨੀਵਰਸਿਟੀ ਤੇ ਤੁਸੀਂ ਸਾਰੇ ਮਿਲ ਕੇ ਜਿਹੜੇ ਬੱਚੇ ਹੈਗੇ ਸੋ ਯੂਲ ਸਪਰੈਡ ਦਿਸ ਲਾਈਟ ਕਿ ਐਚ ਆਈ ਵੀ ਐਡਸ ਤੋਂ ਬਚਿਆ ਜਾ ਸਕਦਾ ਔਰ ਐਸਵੇਲੇ ਪੰਜਾਬ ਨੂੰ ਟਾਰਗੇਟ ਕੀਤਾ ਜਾ ਰਿਹਾ I वुਡ ਸੇ ਕਿ ਸਾਡੇ ਬਹੁਤ ਸਾਰੇ ਬੰਦੇ ਨਹੀਂ ਚਾਹੁੰਦੇ ਕਿ ਜਿਹੜਾ ਪੰਜਾਬ ਹੈ ਬਹੁਤਾ ਅੱਗੇ ਲੰਗੇ ਜੇ ਮੈਂ ਗੱਲ ਕਰਾਂ ਪਾਕਿਸਤਾਨ ਤੋਂ ਆਉਂਦੀ ਹੈ ਸਾਡੀ ਜਿਆਦਾ ਜਿਹੜੀ ਸਪਲਾਈ ਜਾਂਦੀ ਆ ਔਰ ਸਾਡੇ ਕੋਲ ਸਪਲਾਈ ਜਿਹੜੀ ਆਂਦੀ ਆ ਉਹ ਇੱਕ ਪਾਸੇ ਗੋਲਡਨ ਕ੍ਰੀਸੈਂਟ ਆ ਇੱਕ ਪਾਸੇ ਗੋਲਡਨ ਟ੍ਰਾਇੰਗਲ ਆ ਇੱਕ ਪਾਸੇ ਤੇ ਤੁਹਾਡੇ ਇਰਾਨ ਅਫਗਾਨਿਸਤਾਨ ਪਾਕਿਸਤਾਨ ਔਰ ਦੂਜੇ ਪਾਸੇ ਤੁਹਾਡੇ ਬਰਮਾ ਲਿਓਸ ਤੇ ਇੱਕ ਦਾ ਹੋਰ ਜਿਹੜਾ ਬਰਮੂਡਾ ਟ੍ਰਾਇੰਗਲ ਨੂੰ ਕਹਿੰਦੇ ਆ ਉਹ ਇਹਨਾਂ ਦੇ ਵਿੱਚ ਜਿਹੜੀ ਤਕਰੀਬਨ ਤਕਰੀਬਨ ਜਿਹੜੀ ਹੈਗੀ ਆ ਉਹ 90% ਤੋਂ ਜ਼ਿਆਦਾ ਓਪੀਐਮ ਤੇ ਜਿਹੜਾ ਚਿੱਟਾ ਹੈ ਇਹਨਾਂ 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 6 ਕੰਟਰੀਜ਼ ਚ ਹੁੰਦਾ ਹੈਗਾ ਤੇ ਸਾਡੇ ਬਾਰਡਰ ਦੇ ਨਾਲ ਜਿਹੜਾ ਹੈਗਾ 호ਸਟਾਈਲ ਉਹ ਉਹਦੇ ਨਾਲ ਇਸ਼ੂ ਹੈਗਾ ਕਿ ਜਿੰਨੀ ਹਰਵਨ ਸਾਰੇ ਇੰਡੀਆ ਚ ਬਾਕੀ ਦੇ ਸਟੇਟਸ ਨਹੀਂ ਆਂਦੀ ਉਹਦੇ ਚੋਂ ਕੱਲੀ ਤੋਂ ਉਸ ਤੋਂ ਜ਼ਿਆਦਾ ਪੰਜਾਬ ਚ ਆ ਰਹੀ ਆ ਡਰੋਨਸ ਰਾਹੀਂ ਆ ਰਹੀ ਆ ਟੈਕਨੋਲੋਜੀ ਇਸ ਬੀਂਗ ਯੂਜ਼ਡ ਸੋ ਆਵਰ ਯੂਥ ਇਸ ਬੀਂਗ ਟਾਰਗੇਟਡ ਯੂ ਆਰ ਦਾ ਟਾਰਗੇਟ ਉਹ ਇਹੀ ਹੁੰਦਾ ਸੀ ਪਹਿਲਾਂ ਵੀ ਜਿਹੜਾ ਹੁੰਦਾ ਸੀਗਾ ਕਿ ਜੇ ਆਪਣੇ ਜਿਹੜਾ ਤੁਹਾਡੇ ਕੋਲ ਪਿੰਡ ਦਾ ਹੋਵੇ ਕੋਈ ਉਸ ਬਦਲਾ ਲੈਣਾ ਹੋਵੇ ਤਾਂ ਕਹਿੰਦੇ ਉਹ ਤੇ ਮੁੰਡੇ ਨੂੰ ਡੋਡੇ ਪੀਣ ਲਾ ਦਿਓ ਅੱਜ ਕੱਲ੍ਹ ਹੈਗਾ ਵੀ ਪੰਜਾਬੀਆਂ ਨੂੰ ਚਿੱਟੇ ਦਾ ਲਾ ਦਿਓ ਜਿੰਨਾਂ ਨੂੰ ਲਾ ਸਕਦੇ ਹੋ ਇਹਦੇ ਚ ਆਪਣੇ ਦੇਸ਼ ਦੇ ਵਿੱਚ ਵੀ ਦੁਸ਼ਮਣ ਆ ਗਏ ਦੇਸ਼ ਤੋਂ ਬਾਹਰ ਵੀ ਦੁਸ਼ਮਣ ਆ ਗਏ ਸੋ ਯੂ हैव टू बी ਅਵੇਅਰ ਸਾਨੂੰ ਟਾਰਗੇਟ ਕੀਤਾ ਜਾ ਰਿਹਾ ਇਟਸ ਅ ਕਾਈਂਡ ਆਫ ओपीएम ਵਾਰ ਵੀ ਆਰ ਫੇਸਿੰਗ ਐਂਡ ਅ ਵੈਰੀ 호ਸਟਾਈਲ এনवायरमेंट ਚਾਹੇ ਗੱਲ ਪਖੜੇ ਦੇ ਪਾਣੀ ਦੀ ਹੋਵੇ ਦੈਟ ਵਾਟਰ ਬਿਲੋਂਗਸ ਟੂ ਯੂ ਵੈਦਰ ਗੱਲ ਪੰਜਾਬ ਯੂਨੀਵਰਸਿਟੀ ਦੀ ਹੋਵੇ ਗੱਲ ਚੰਡੀਗੜ੍ਹ ਦੀ ਹੋਵੇ ਚੰਡੀਗੜ੍ਹ ਇਜ਼ ਆਲਸੋ ਬਿਲੋਂਗ ਆਲਸੋ ਬਿਲੋਂਗ ਟੂ ਯੂ ਐਂਡ ਸਿਮਿਲਰਲੀ ਜੋ ਹੋਰ ਹੋਰ ਵੀ ਜੜਾ ਹੈਗਾ ਚਾਹੇ ਸਾਡੇ ਫਲੱਡਸ ਆਏ ਆ ਸਾਡੇ ਪੰਜਾਬੀਆਂ ਨੇ ਇੱਕ ਦੂਜੇ ਦੀ ਮਦਦ ਕੀਤੀ ਆ ਗਵਰਨਮੈਂਟ ਉਹਦੇ ਚ ਵੀ ਵਿਤਕਰਾ ਕਰੇ ਜਾਂ ਹੋਰ ਵੀ ਬਹੁਤ ਸਾਰੇ ਜਿਹੜੇ ਇਸ ਤਰ੍ਹਾਂ ਦੇ ਵਿਤਕਰਾ ਕਰੇ ਸੋ ਇਟਸ ਬੈਟਰ ਕਿ ਅਸੀਂ ਆਪਣੇ ਆਪ ਨੂੰ ਇੰਨਾ ਸਟਰੋਂਗ ਕਰ ਲਈਏ ਕਿ ਉਹਨਾਂ ਨੂੰ ਵੀ ਆਪਣੇ ਬਹੁਤ ਸਾਰੇ ਫੈਸਲੇ ਵਾਪਸ ਲੈਣੇ ਪਏ ਆ ਕੁਝ ਕਿਸਾਨਾਂ ਨੇ ਕਰਾਏ ਆ ਕੁਝ ਸਟੂਡੈਂਟਸ ਨੇ ਕਰਾਏ ਆ ਸੋ ਵੀ ਸ਼ੁਡ ਬੀ ਅਵੇਅਰ ਤੁਹਾਨੂੰ ਪਤਾ ਹੋਣਾ ਚਾਹੀਦਾ ਜਿਵੇਂ ਮੈਂ ਪਹਿਲਾਂ ਜਿੱਥੋਂ ਮੈਂ ਸ਼ੁਰੂਆਤ ਕੀਤਾ ਸੀਗਾ ਆਈ ਹੋਪ ਯੂ ਰਿਮੈਂਬਰ ਮਾਈ ਵਰਡਸ ਤੁਸੀਂ ਹਰ ਰੋਜ਼ ਅਖਬਾਰ ਪੜੋਗੇ ਸੋਸ਼ਲ ਮੀਡੀਆ ਨੂੰ ਆਪਣੀ ਨੌਲੇਜ ਨੂੰ ਅਪਗ੍ਰੇਡ ਕਰਨ ਲਈ ਬੋਰਡ ਦਾ এনवायरमेंट ਜਿਹੜੀਆਂ ਕੋਈ ਇੰਟਰਨੈਸ਼ਨਲ ਇਵੈਂਟਸ ਹੋ ਰਹੀਆਂ ਆ ਪਰਟੀਕুলਰਲੀ ਰਿਲੇਟਡ ਟੂ ਯੂਥ এনवायरमेंट ਉਹਦੇ ਬਾਰੇ ਤੁਸੀਂ ਆਪਣੇ ਆਪ ਨੂੰ ਅਪਡੇਟਡ ਰੱਖੋਗੇ ਤੇ ਜੇ ਆਪਾਂ ਇਹ ਕਰਦੇ ਹੈਗੇ ਆ ਤਾਂ ਅਸੀਂ ਜਿਹੜੀਆਂ ਹੈਗੀਆਂ ਜਿੰਨੀਆਂ ਵੀ ਸਾਡੀਆਂ ਦੁਸ਼ਵਾਰੀਆਂ ਹੈਗੀਆਂ ਅਸੀਂ ਬਹੁਤ ਸਾਰੀਆਂ ਦੁਸ਼ਵਾਰੀਆਂ ਨੂੰ ਓਵਰਕਮ ਕਰਕੇ ਇੱਥੇ ਪਹੁੰਚੇ ਆ ਔਰ ਜਿੰਨੀ ਵਾਰਡ ਦੀ ਹਿਸਟਰੀ ਵੀ ਆ ਬੜੀਆਂ ਬਿਮਾਰੀਆਂ ਆਈਆਂ ਤੁਹਾਡੇ ਤੋਂ ਪਹਿਲਾਂ ਜਦੋਂ ਅਸੀਂ ਸਟੂਡੈਂਟ ਸੀਗੇ ਉਸ ਵੇਲੇ ਸਮਾਲ ਪਾਕਸ ਹੁੰਦੀ ਸੀ ਮળોਨਾ ਉਹ ਦਿਨਾਂ 'ਲ ਬਹੁਤ ਸਾਰੇ ਬੰਦੇ ਮਰਦੇ ਹੁੰਦੇ ਸੀ ਪਲੇਗ ਹੁੰਦੀ ਸੀ ਕੋਲਰਾ ਹੁੰਦਾ ਸੀਗਾ ਉਹਨਾਂ ਨੂੰ ਅਸੀਂ ਓਵਰਕਮ ਕੀਤਾ ਹੋਰ ਬੜੇ ਮਹਾਮਾਰੀਆਂ ਫੈਲੀਆਂ ਅਕਾਲ ਪੈਂਦਾ ਹੁੰਦਾ ਸੀ ਵੈਨ ਆਈ ਵਾਸ ਸਮਾਲ ਵੈਨ ਆਈ ਵਾਸ ਸਟੂਡੈਂਟ ਬੰਗਾਲ ਫੈਮੀਨ ਵਾਸ ਵੈਰੀ ਫੇਮਸ ਕਿ ਉੱਥੇ ਹਜ਼ਾਰਾਂ ਬੰਦੇ ਲੱਖਾਂ ਮਰ ਗਏ ਸੀ ਉਹਦੇ ਵਿੱਚ ਵੀ ਪੰਜਾਬ ਨੇ ਜਿਹੜਾ ਸੀਗਾ ਉਹ ਕੰਟੀਨਿਊ ਸਫੀਸ਼ੀਐਂਟ ਕੀਤਾ ਪੰਜਾਬ ਦੀ ਕੰਟਰੀਬਿਊਸ਼ਨ ਬਹੁਤ ਵੱਡੀ ਆ ਚਾਹੇ ਫਰੀਡਮ ਸਟ੍ਰਗਲ ਹੋਵੇ ਚਾਹੇ ਫਰੀਡਮ fromParams ਹੰਗਰ ਹੋਵੇ ਉਹਦੇ ਵਿੱਚ ਪੰਜਾਬ ਨੇ ਹਮੇਸ਼ਾ ਦੇਸ਼ ਨੂੰ ਜਿਹੜਾ ਹੈਗਾ ਉਹ ਮਾਨਮੱਤੇ ਵਾਲੀ ਜਿਹੜੀ ਹੈਗੀ ਆ ਕੰਮ ਕੀਤਾ ਔਰ ਉਹਨਾਂ ਦੀ ਉਹਨਾਂ ਦੀ ਮਦਦ ਕੀਤੀ ਹੈ ਬਟ ਅਨਫੋਰਚਨਟਲੀ ਜਿਹੜਾ ਬਾਕੀ ਦਾ ਨੈਸ਼ਨਲ ਲੀਡਰਸ਼ਿਪ ਆ ਉਹਨਾਂ ਨੇ ਉਹਦਾ ਕਦੇ ਮਾਨ ਨਹੀਂ ਰੱਖਿਆ ਬਟ ਸਾਡੇ ਯੂਥ ਨੇ ਹਮੇਸ਼ਾ ਰੱਖਿਆ ਪੰਜਾਬੀਆਂ ਨੇ ਰੱਖਿਆ ਪੰਜਾਬੀ ਜਿੱਥੇ ਵੀ ਹੈ ਗਿਆ ਦੁਨੀਆ ਦੇ ਵਿੱਚ ਅਮਰੀਕਾ ਦੇ ਵਿੱਚ ਕੈਨੇਡਾ ਦੇ ਵਿੱਚ ਵੀ ਔਰ ਆਸਟ੍ਰੇਲੀਆ ਜਿੱਥੇ ਵੀ ਤੁਸੀਂ ਗੱਲ ਕਰੋਗੇ ਸਾਰੇ ਇੰਗਲੈਂਡ ਸਾਰੇ ਸੁਪਰਹਿੱਟ ਆ ਪੰਜਾਬੀ ਪੰਜਾਬੀ ਪੰਜਾਬ ਚ ਫੇਰ ਸੀਗੇ ਬਟ ਅਵਰ ਸਾਡੀ ਪ੍ਰੈਜ਼ੈਂਟ ਗਵਰਨਮੈਂਟ ਭਗਵੰਤ ਸਿੰਘ ਜੀ ਔਰ ਸਾਡੀ ਜਿੰਨੀ ਵੀ ਸਰਕਾਰ ਹੈ ਵੀ ਆਰ ਕਮਿਟਿਡ ਕਿਉਂਕਿ ਸਾਡੀ ਜਿਹੜੀ ਪਾਰਟੀ ਆ ਉਹਦਾ ਮੇਨ ਫੋਕਸ ਹੈਗਾ ਐਜੂਕੇਸ਼ਨ ਹੈਲਥ employment ਐਂਡ ਗਿਵਿੰਗ ਸਰਵਿਸ ਟੂ ਦਾ ਪੀਪਲ ਇਹ ਇੱਕ ਨਵੀਂ ਕਿਸਮ ਦੀ ਸੋਚ ਸੀ ਕਿ ਦੈਟਸ ਵਾਈ ਯੇ ਜੋਇਨਿੰਗ ਦਿਸ ਪਾਰਟੀ ਪਹਿਲਾਂ ਮੈਨੂੰ ਕਦੇ ਨਹੀਂ ਲੱਗਿਆ ਕਿ ਮੈਂ ਪਾਰਟੀ ਕੋ ਜੋਇਨ ਕਰ ਸਕਦਾ ਜਾ ਕੋਰ ਕਿ ਮੇਕ ਅ ਮੀਨਿੰਗਫੁਲ ਕੰਟਰੀਬਿਊਸ਼ਨ ਸਾਡੇ ਘੱਟੋ ਘੱਟ 12 ਡਾਕਟਰ ਹੈਗੇ ਆ ਸਾਡੀ ਕੈਬਨਿਟ ਦੇ ਵਿੱਚ ਵਕੀਲ ਹੈਗੇ ਆ ਪਾਲੋ ਟੀਚਰਸ ਹੈਗੇ ਆ ਜਰਨਲਿਸਟ ਹੈਗੇ ਆ ਸੋ ਦਿਸ ਇਜ਼ ਅ ਪਾਰਟੀ ਵਿਦ ਅ ਡਿਫਰੈਂਸ ਵੀ ਥਿੰਕ ਡਿਫਰੈਂਟਲੀ ਔਰ ਇਹ ਪਹਿਲੀ ਕਾਮਨਟ ਹੈ ਜਿਹੜੀ ਲੋਕਾਂ ਨੂੰ ਪਲੈਸਮੈਂਟ ਦੇ ਰਹੀ ਹੈ ਐਂਡ ਜਿੰਨੇ ਵੀ ਤੁਹਾਡੇ ਪੈਰਾਮੈਡੀਕਸ ਹੈਗੇ ਆ ਸੋ ਆਈ ਹੈਵ ਅ ਗੁੱਡ ਨਿਊਜ਼ ਫਾਰ ਯੂ ਸ਼ਾਇਦ 12 ਜੀ ਵੀ ਇੰਟਰਸਟਿਡ ਹੋਣ 7 uh, new medical colleges are coming up there will be a lot of jobs for you <laughs> so is de naal naal asi gainful employment vi sano dewange so we are trying to create jobs for you so let's work together for hiv aids free punjab uh, punjab free from drugs so you are the stakeholders you are the partners in it thank you very much kya toanu vi pata hai ki aj de samay de vich lokan da jila khan peen de vich kafi vadda badlaav aaya lokan ne sab to vadh tarjeeh jada ki fast food nu ditti hai ta eh ਫਾਸਟ ਫੂਡਾ ਜਿਹੜਾ ਕਿ ਇਹ ਹਮੇਸ਼ਾ ਸਰੀਰ ਲਈ ਹਾਨੀਕਾਰਕਾ ਫਿਰ ਇਸ ਦੇ باوجود ਵੀ ਦੇਖਿਆ ਜਾਂਦਾ ਕਿ ਵੱਡੇ ਗਿਰਦੇ ਦੇ ਵਿੱਚ ਜਿਹੜੇ ਲੋਕ ਨੇ ਉਹ ਫਾਸਟ ਫੂਡ ਦੇ ਸ਼ੌਕੀਨ ਨੇ ਬਿਊਰੋ ਰਿਪੋਰਟ ਅਜਾਤ ਸੋਚ